ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੂਟ ਲੈ ਕੇ ਆਏ ਫੁੱਲ ਪਾਰਟੀ ਵੇਅਰ ਕਲੈਕਸ਼ਨ। ਤੁਸੀਂ ਦੇਖ ਰਹੇ ਹੋ ਔਰਗੈਂਜ਼ਾ ਦਾ ਸੂਟ ਰਹਿਣ ਵਾਲਾ, ਔਰਗੈਂਜ਼ਾ ਦੁਪੱਟਾ ਫੁੱਲ ਹੈਵੀ ਹੈ। ਗਰਮੀ ਸਰਦੀ ਤੁਸੀਂ ਇਹ ਵੀਅਰ ਕਰ ਸਕਦੇ ਹੈਗੇ ਹੋ। ਲਾਈਨਿੰਗ ਲੱਗੇਗੀ ਇਹਨਾਂ ਸੂਟ ਦੇ ਨੀਚੇ। ਕੁਝ ਪਾਰਟੀ ਵੇਅਰ ਕਲੈਕਸ਼ਨ ਦਿਖਾ ਰਹੇ ਹਾਂ, ਦੇਖ ਸਕਦੇ ਹੋ ਇਹ ਕਰੇਪ ਦੇ ਸੂਟ ਨੇ, ਕਲਰਸ ਆਪਸ਼ਨ ਦੇਖ ਰਹੇ ਹੋ, ਦੁਪੱਟੇ ਨੂੰ ਲੇਸਿਸ ਲੱਗੀਆਂ ਹੋਈਆਂ ਨੇ। ਇਹ ਠੀਕ ਪ੍ਰਾਈਸਿਸ ਦੇ ਵਿੱਚ ਰਹਿਣ ਵਾਲੇ ਸੂਟਸ ਆ, ਜਿਵੇਂ 1200 ਦੇ ਰੇਂਜ ਤੱਕ ਦੇ, 1000 ਦਾ, 950 ਦਾ, 1100, 1200 ਇੰਨੀ ਰੇਂਜ ਤੱਕ ਹੈਗੇ ਆ ਵਾਲੇ ਸੂਟਸ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਥੋੜ੍ਹਾ ਠੀਕ ਰੇਂਜ ਵਿੱਚ ਵੀ ਸੂਟਸ ਦਿਖਾਓ, ਤਾਂ ਠੀਕ ਰੇਂਜ ਵਿੱਚ ਵੀ ਆਪਣੇ ਕੋਲ ਹੁੰਦੇ ਆ। ਆਹ ਦੇਖੋ ਕਿੰਨਾ ਸੋਹਣੀ ਕਲੈਕਸ਼ਨ ਹੈਗੀ ਹੈ, ਬਹੁਤ ਹੀ ਸੋਹਣੀ 1300 ਦਾ ਸੂਟ। ਇਹ ਵੁਲਨ ਦੇ ਆਪਾਂ ਆਪ ਰੈਡੀ ਕੀਤੇ ਹੈਗੇ ਆ। ਨੈਕਸਟ ਆ ਗਿਆ ਫੈਬਰਿਕ। ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ, ਪਿਓਰ ਬਨਾਰਸੀ ਹੈਗਾ, ਬਹੁਤ ਹੀ ਸੋਹਣਾ ਹੈਗਾ। ਇਸ ਨਾਲ ਡਰੈਸਿਸ ਬਣਾਈਆਂ ਜਾਂਦੀਆਂ, ਇਸ ਫੈਬਰਿਕ ਨਾਲ ਡਰੈਸਿਸ ਲਈ ਇਹ ਯੂਜ਼ ਕੀਤਾ ਜਾਂਦਾ ਹੈਗਾ। ਬਾਕੀ ਸੂਟ ਵੀ ਬਣਾ ਸਕਦੇ ਹੋ, ਬਣਾਉਣਾ ਤਾਂ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ, 1200 ਪਰ ਮੀਟਰ ਫੈਬਰਿਕ ਰਹਿਣ ਵਾਲਾ, ਪਿਓਰ ਦਾ ਫੈਬਰਿਕ ਹੋਏਗਾ ਜੀ। ਨੈਕਸਟ ਆ ਗਿਆ ਦੇਖੋ ਸਟੋਲ ਆ ਗਏ, ਬਹੁਤ ਹੀ ਸੋਹਣੇ ਸਟੋਲ ਹੈਗੇ ਆ। ਪ੍ਰਾਈਸ ਹੈਗਾ 380 ਰੁਪਏ ਸਿਰਫ ਸੇਲ ਦੇ ਵਿੱਚ, free shipping all over India ਵਿੱਚ। ਕਾਫੀ ਕਲਰਸ ਹੈ ਇਹਦੇ ਵਿੱਚ, ਸੇਲ ਦੇ ਵਿੱਚ ਕਰ ਰਹੇ ਹੈਗੇ ਆ, ਜਿਨ੍ਹਾਂ ਨੇ ਵੀ ਲੈਣਾ ਲੈ ਸਕਦੇ ਹੈਗੇ ਹੋ। ਰੈੱਡ, ਡਾਰਕ ਕਾਫੀ ਵੀ ਸੀ ਸਾਰੇ, ਮਤਲਬ ਲਾਈਟ ਡਾਰਕ ਸਾਰੇ ਸ਼ੇਡ ਮੋਸਟਲੀ ਅਵੇਲੇਬਲ ਆ। ਜਿਵੇਂ ਸਰਦੀਆਂ ਦੇ ਸੂਟ ਆਪਾਂ ਪਾਉਂਦੇ ਹਾਂ ਨੋਰਮਲ ਜੇ ਘਰ ਪਾਉਣ ਵਾਲੇ, ਤਾਂ ਉਹਨਾਂ ਨਾਲ ਆਪਾਂ ਇਸ ਤਰ੍ਹਾਂ ਸਟੋਲ ਮੈਚ ਕਰ ਸਕਦੇ ਹਾਂ। ਹੈਵੀ ਐਮਬਰੋਇਡਰੀ ਵਾਲੇ ਬਣੇ ਹੋਏ, ਕਸ਼ਮੀਰੀ ਕਢਾਈ ਵਾਲੇ ਹੈਗੇ ਆ। ਨੈਕਸਟ ਆ ਗਏ ਜੀ, ਵੁਲਨ ਦਾ ਇਹ ਫੈਬਰਿਕ ਹੈ, ਬਹੁਤ ਸੋਹਣਾ ਪ੍ਰਿੰਟ ਹੈ ਉਹਨਾਂ ਦੇ ਵਿੱਚ। ਇਹ ਵੀ ਸੂਟ 490 ਰੁਪਏ ਦਾ ਤੁਹਾਨੂੰ ਪਏਗਾ। ਫਲਾ ਲੈਣ ਵੁਲਨ ਹੁੰਦੀ ਹੈ ਜਿਵੇਂ ਫਰ ਵਾਲੀ, ਉਸ ਤਰ੍ਹਾਂ ਇਹ ਬੱਚਿਆਂ ਦੇ ਕੱਪੜੇ ਵੀ ਬਣਾ ਸਕਦੇ ਹੋ, ਨਾਈਟ ਸੂਟ ਬਣਾ ਸਕਦੇ ਹੋ, ਆਪਦੇ ਨਾਈਟ ਸੂਟ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ, ਜਾਂ ਕਿਸੇ ਵੀ ਤਰੀਕੇ ਨਾਲ ਸੂਟ ਇਹ ਮਤਲਬ ਇਹ ਵਾਲਾ ਫੈਬਰਿਕ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਲੋਅਰਾਂ ਬਣਾ ਸਕਦੇ ਹੋ। ਪੂਰਾ ਗਰਮ ਕੱਪੜਾ ਰਹਿਣ ਵਾਲਾ, ਪ੍ਰਿੰਟ ਕਾਫੀ ਅੱਛੇ ਨੇ। 5 ਮੀਟਰ ਦੀ ਕਟਿੰਗ ਆਏਗੀ। ਜਿਵੇਂ ਬੱਚਿਆਂ ਦੇ ਤੁਸੀਂ ਕਾਫੀ ਅੱਛੀਆਂ ਪਜਾਮੀਆਂ ਬਣਾ ਸਕਦੇ ਹੋ, ਛੋਟੇ ਬੱਚੇ ਦੀਆਂ ਲੋਅਰਾਂ ਬਣਾ ਸਕਦੇ ਹੋ, ਖੁਦ ਦਾ ਸੂਟ ਬਣਾ ਸਕਦੇ ਹੋ, ਟਰੈਕ ਸੂਟ ਬਣਾ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਕਾਫੀ ਹੈ ਅਤੇ ਪ੍ਰਿੰਟ ਵੀ ਬਹੁਤ ਪਿਆਰੇ ਪਿਆਰੇ ਨੇ ਸਾਰੇ।
All over India shipping available ਹੈ, ਕਿਤੇ ਬੈਠ ਕੇ ਆਰਡਰ ਕਰ ਸਕਦੇ ਹੋ, ਪਿੰਡ, ਸ਼ਹਿਰ, ਕਿਸੇ ਵੀ ਕਸਬੇ ਵਿੱਚ। ਤੇ ਜਿਹੜੀਆਂ ਵੀ ਭੈਣਾਂ ਔਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ, ਬਿਨਾਂ ਪੈਸੇ ਲਗਾਏ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਔਨਲਾਈਨ ਸੂਟ ਦਾ ਵਰਕ ਕਰਨਾ ਚਾਹੁੰਦੀਆਂ, ਤਾਂ ਉਹ ਵੀ ਕਰ ਸਕਦੀਆਂ ਨੇ। ਸਾਡੇ ਨਾਲ WhatsApp 'ਤੇ ਜੁਆਇਨ ਹੋ ਸਕਦੀਆਂ ਨੇ, ਅਸੀਂ ਉਹਨਾਂ ਨੂੰ ਪੂਰਾ ਗਾਈਡ ਕਰਾਂਗੇ ਵੀ ਵਰਕ ਕਿਵੇਂ ਕਰਨਾ। ਕਲਰਸ ਦੇਖੋ ਕਿੰਨੇ ਅੱਛੇ, ਪ੍ਰਿੰਟ ਕਿੰਨੇ ਅੱਛੇ। ਨੈਕਸਟ ਆ ਗਏ ਬਨਾਰਸੀ ਸੂਟ। ਇਹ ਪਸ਼ਮੀਨਾ ਦੇ ਰਹਿਣ ਵਾਲੇ ਨੇ, ਜਿਹੜੇ ਕਿ ਹਮੇਸ਼ਾ ਟ੍ਰੈਂਡ 'ਚ ਰਹਿੰਦੇ। ਕਲਰ ਬਹੁਤ ਸੋਹਣੇ ਆ, ਦੇਖੋ ਕਿੰਨੇ ਪਿਆਰੇ ਪਿਆਰੇ ਸ਼ੇਡ ਆ, ਨਵੇਂ ਸ਼ੇਡ ਆ ਬਿਲਕੁਲ। ਆ ਦੇਖੋ, ਇਸ ਕਲਰ ਦਾ ਵੀ ਬਹੁਤ ਟ੍ਰੈਂਡ ਆ। ਪਿਓਰ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਨੇ। ਬਾਜੂ ਤੇ ਵੀ ਵਰਕ ਆਏਗਾ, ਬਾਟਮ ਤੇ ਵੀ ਆਏਗਾ, ਸ਼ੋਲ ਵੀ ਤੁਸੀਂ ਦੇਖ ਹੀ ਸਕਦੇ ਹੋ। ਸਟੋਲ ਤੋਂ ਥੋੜ੍ਹੀ ਜ਼ਿਆਦਾ ਲੈਂਥ ਹੁੰਦੀ ਹੈ, ਸ਼ੋਲ ਤੋਂ ਛੋਟੀ ਹੁੰਦੀ ਹੈ ਇਹਨਾਂ ਦੀ। ਨੈਕਸਟ ਅੱਗੇ ਕੁਝ ਡਰੈਸਿਸ। ਨੈਕਸਟ ਪਾਰਾ ਲੈਣ ਦੇ ਫਿਰ ਦੋ ਤਿੰਨ ਪ੍ਰਿੰਟ ਦਿਖਾਉਂਦੇ ਆ ਤੁਹਾਨੂੰ। ਆ ਦੇਖੋ ਕਿੰਨੇ ਸੋਹਣੇ ਪ੍ਰਿੰਟ ਆ ਸਾਰੇ। ਅੱਜ ਆਪਾਂ ਮਿਕਸ ਕਲੈਕਸ਼ਨ ਲੈ ਕੇ ਆਏ ਹੈਗੇ ਆ, ਬਹੁਤ ਸੋਹਣੀ। ਆ ਦੇਖੋ, ਫੁੱਲ ਹੈਵੀ ਸੂਟ ਹੈ, ਪਿਓਰ ਕਰੇਪ ਦੇ ਸੂਟ, ਪਿਓਰ ਚਨੌਨ ਦੇ ਦੁਪੱਟੇ, ਫੁੱਲ ਹੈਵੀ ਹੈਂਡ ਵਰਕ ਕੀਤਾ ਹੋਇਆ ਇਹਨਾਂ ਤੇ। ਫੁੱਲ ਹੈਵੀ ਸੂਟ ਹੈਗੇ ਆ ਜੀ। ਤੁਸੀਂ ਵਿਆਹ ਸ਼ਾਦੀ ਤੇ ਲੈਣ ਦੇਣ ਲਈ ਵਰਤ ਸਕਦੇ ਹੋ, ਵਿਆਹ ਵਾਲੀ ਕੁੜੀ ਲਈ ਲੈ ਸਕਦੇ ਹੈਗੇ ਹੋ, ਦਾਜ ਵਰੀ 'ਚ ਰੱਖਣ ਲਈ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਥੱਲੇ ਫੁੱਲ ਹੈਵੀ ਦੁਪੱਟਾ ਹੋਏਗਾ ਸੂਟਾਂ ਦਾ, ਦੇਖ ਸਕਦੇ ਹੋ ਤੁਸੀਂ। ਨੀਚੇ ਦੁਪੱਟਾ ਓਪਨ ਕਰਕੇ ਦਿਖਾਇਆ, ਬਾਕੀ ਇਸ ਵਿੱਚ ਕਲਰ ਆਪਸ਼ਨਸ ਤੁਸੀਂ ਦੇਖ ਹੀ ਸਕਦੇ ਹੋ। ਇਹ ਆ ਗਏ ਵੈਲਵਟ ਦਾ, ਫੁੱਲ ਹੈਵੀ ਵਰਕ ਕੀਤਾ ਹੋਇਆ ਸੂਟ ਦੇ ਉੱਪਰ। ਸ਼ੋਲ ਵੀ ਖੁੱਲ੍ਹਾ ਡੁੱਲਾ ਆਏਗਾ ਤੇ ਸ਼ੋਲ ਤੇ ਵੀ ਵਰਕ ਕੀਤਾ ਹੋਇਆ, ਐਮਬ੍ਰੋਇਡਰੀ ਕੀਤੀ ਹੋਈ ਹੈ ਪ੍ਰੋਪਰ। ਇਹ ਮਾਈਕਰੋ ਵੈਲਵਟ ਦੇ ਆ ਗਏ ਜੀ ਪ੍ਰਿੰਟਡ ਸੂਟ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਆਪਣੇ ਮਤਲਬ ਇੱਕ ਕਲੈਕਸ਼ਨ, ਆਪਣੇ ਸੂਟਾਂ ਦੇ ਕਲੈਕਸ਼ਨ ਵਿੱਚ ਇੱਕ ਇਹ ਸੂਟ ਵੀ ਹੋਣਾ ਚਾਹੀਦਾ। ਨੈਕਸਟ ਇਹ ਫੈਬਰਿਕ ਆ ਗਿਆ ਜੀ, ਇਹ ਵੀ ਚਿਕਨ ਐਮਬ੍ਰੋਇਡਰੀ ਜੋਰਜੱਟ ਦੇ ਉੱਤੇ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਆਏਗਾ। ਅਗਰ ਕਿਸੇ ਨੇ ਲੈਣਾ, ਲੈ ਸਕਦੇ ਹੋ ਜੀ। ਇਹ ਕਰੇਪ ਦਾ ਸੂਟ, ਫੁੱਲ ਹੈਵੀ ਫਰੰਟ, ਬਾਜੂ ਵਰਕ। ਬਾਕੀ ਆ ਗਏ ਮਾਡਲ ਵਾਲੇ ਪਿਕ ਵਾਲੇ ਸੂਟਸ। ਇਹ ਸਾਰੇ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਨੇ, ਜੋਰਜੱਟ ਦੀ ਡਰੈਸ ਰਹਿਣ ਵਾਲੀ, same to same as a model ਹੀ ਆਉਣਗੇ, ਜਿਵੇਂ ਵੀ ਦੇਖ ਰਹੇ ਹੈਗੇ ਹੋ, ਸੇਮ ਐਵੇਂ ਹੀ ਸੂਟ ਆਏਗਾ। ਤਾਂ ਕਈ ਫੋਟੋਸ ਵਾਲੇ ਸੂਟ ਮੰਗਦੇ ਨੇ ਮਾਡਲ ਵਾਲੇ, ਤਾਂ ਇਹ ਵੀ ਮਿਲ ਜਾਣਗੇ। ਨੈਕਸਟ ਆ ਦੇਖੋ, ਇਹ ਮਸਲੀਨ ਹੈਗਾ ਜੀ, ਮਸਲੀਨ ਦਾ ਫੈਬਰਿਕ ਹੈ। ਸੇਲ ਦੇ ਵਿੱਚ ਸੂਟ ਕੱਢ ਰਹੇ ਹਾਂ ਆਪਾਂ। ਇਹ ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਸੂਟ ਰਹਿਣ ਵਾਲੇ ਨੇ। ਇਹਨਾਂ ਦਾ ਗਰਮੀਆਂ ਦੇ ਵਿੱਚ ਪ੍ਰਾਈਸ ਸੀ 1600 ਰੁਪਇਆ। ਨਾਲ ਦੁਪੱਟੇ ਬਹੁਤ ਸੋਹਣੇ ਸ਼ਿਫੋਨ ਦੇ।
ਬਹੁਤ ਹੀ ਸੋਹਣੇ ਲਾਨ ਕਾਟਨ ਦੇ ਹੈਗੇ ਨੇ, ਫੈਬਰਿਕ ਸੀਗਾ। ਨੈਕਸਟ ਇਹ ਕੋਟਰਾਈਜ਼ ਅਵੇਲੇਬਲ ਆ। ਨੈਕਸਟ ਮਸਲੀਨ ਕਾਟਨ ਦੇ ਵਿੱਚ ਅਵੇਲੇਬਲ ਆ ਸੂਟ। ਜਿਨ੍ਹਾਂ ਨੇ ਮਸਲੀਨ ਕਾਟਨ ਦੀ ਕਲੈਕਸ਼ਨ ਹੋਰ ਦੇਖਣੀ ਹੈ, ਆਪਣੇ WhatsApp ਤੇ ਕੰਟੈਕਟ ਕਰ ਸਕਦੇ ਹੈਗੇ ਹੋ, ਕਿਉਂਕਿ ਗਰਮੀ ਮਹੀਨੇ ਨੂੰ ਆ ਜਾਣੀ ਹੈਗੀ ਹੈ, ਤਾਂ ਸੋ ਤੁਸੀਂ ਆਪਾਂ ਗਰਮੀ ਵਾਸਤੇ ਸੂਟ ਪਰਚੇਜ਼ ਕਰਕੇ ਰੱਖ ਸਕਦੇ ਹੈਗੇ ਹੋ ਘੱਟ ਰੇਟਾਂ ਦੇ ਉੱਪਰ, ਕਿਉਂਕਿ ਗਰਮੀ ਦੇ ਵਿੱਚ ਤਾਂ ਰੇਟ ਫੁੱਲ ਹਾਈ ਹੋ ਜਾਂਦੇ ਨੇ। ਇਹ ਡਰੈਸਿਸ ਹੈਗੀਆਂ, ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੈਗੇ ਹੋ। 2000 ਤੋਂ ਪ੍ਰਾਈਸ ਸਟਾਰਟ ਹੋ ਜਾਂਦਾ ਡਰੈਸਿਸ ਦੀਆਂ। ਸਾਈਜ਼ਸ ਹੁੰਦੇ ਆ ਜੀ small, medium, large, XL, double XL, triple X. So no COD, number screen ਤੇ ਮੈਂਸ਼ਨ ਹੈ, ਆਰਡਰ ਕਰ ਲਈ। Thank you.